ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਨਾਲ ਹੀ ਹੈ ਵੀਰ ਜੀ ਉਹਨਾਂ ਦਾ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਤੇ ਚਾਰੇ ਗੱਭਣਾਂ ਦਿਖਾਵਾਂਗੇ ਤੇ ਨੋਰਮਲ ਰੇਟ 'ਚ ਹੀ ਅੱਜ ਤੁਹਾਨੂੰ ਸਾਰੀਆਂ ਦਿਖਾਉਣੀਆਂ ਵਾ। ਵੀਡੀਓ ਪੂਰੀ ਵੇਖਿਓ ਤੇ ਅੱਜ ਜਰਸੀਆਂ ਤੁਹਾਨੂੰ ਦਿਖਾਉਣੀਆਂ ਕ੍ਰੋਸ 'ਚ। ਬਾਕੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਹਨਾਂ ਦਿਨਾਂ 'ਚ ਇਹੋ ਜਿਹੀਆਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਤੋਂ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ। ਤੇ ਅੱਜ ਹੈਗੀਆਂ ਟੋਟਲ ਚਾਰ ਗਾਵਾਂ ਹਨਾ?
ਹਾਂਜੀ ਹਾਂਜੀ।
ਤੇ ਚਾਰੇ ਗੱਭਣਾਂ ਹੀ ਅੱਜ?
ਚਾਰੇ ਗੱਭਣਾਂ ਹੀ, ਤੁਹਾਨੂੰ ਪਤਾ ਵੀ ਸਮਾਂ ਥੋੜਾ ਇਹੋ ਜਿਹਾ, ਹੁਣ ਗੱਭਣਾਂ ਹੀ ਲੈਣ 'ਚ ਫਾਇਦਾ ਵਾ।
ਠੀਕ ਆ।
ਤੋਕੜਾਂ ਦੇ ਮਗਰ ਕੰਮ ਖਰਾਬ ਕਰ ਦਿੰਦੇ ਕਿ ਬੱਚੇ ਬੱਚੇ ਬੁੱਚੇ ਲਾ ਦਿੰਦੇ ਆ। ਆਪਾਂ ਨੇ ਇਹ ਕੰਮ ਕਦੀ ਕੀਤਾ ਨਹੀਂ ਆ।
ਠੀਕ ਜੀ।
ਹਾਂ,
ਤੇ ਅੱਜ ਇਹ ਆ ਵੀ ਚਾਰੇ ਗੱਭਣਾਂ ਵਾ, ਇਹ ਆ ਵੀ ਅਗਲੇ ਦੇ ਘਰੇ ਸੂਣੀਆਂ ਵਾ, ਅਗਲਾ ਫਿਰ ਉਸ ਹਿਸਾਬ ਨਾਲ ਸਾਂਭ ਕਰ ਲੈਂਦਾ ਵਾ।
ਹਾਂਜੀ ਹਾਂਜੀ। ਆਪਣੇ ਨਾਲੇ ਨਾ ਹਰ ਕੋਈ ਭੈਣ ਮੇਰੇ ਗਾਹਕ ਹੀ ਇਦਾਂ ਦੇ ਆ, ਹਰ ਕੋਈ ਭੈਣ ਭਰਾ ਆਂਦਾ ਵੀ ਦਸ ਦਸ ਬਾਰਾਂ ਬਾਰਾਂ ਦਿਨ ਕੱਚੀਆਂ ਦੋ ਸਾਂਭ ਕੇ ਤੇ ਮਿਲ ਕੇ ਫੇਰ ਆਪਣੇ ਹੱਥੀਂ ਸਾਂਭ ਲਈ ਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਵੀਰ ਜੀ ਦੂਜਾ ਸੂਆ ਕਹਿੰਦੇ ਘਰ ਵਾਲੇ।
ਅੱਛਾ, ਦੂਸਰਾ ਸੂਆ ਇਹਨੇ ਸੂਣਾ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਅਜੇ ਲੈ ਜਾਊ ਟਾਈਮ?
ਮੰਨ ਕੇ ਚੱਲੋ ਵੀ ਪੰਜ ਸੱਤ ਦਿਨ ਲਾਏ ਜਾਣੇ ਆ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਚੌਦਾਂ ਤੋਂ ਪਲੱਸ ਹੀ ਦਊਗੀ ਵੀਰ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ। ਹੋਰ ਪੁੱਤ ਬਾਨੀ ਬੜੀ ਹੈ ਵੈਰ ਉਹਦਾ।
ਤਿਆਰ ਚੰਗੀ ਹੋ ਗਈ ਹੈ ਜੇ, ਇਹ ਆ ਵੀ ਜੇ ਟਾਈਮ ਖੜਦੀ ਸੂਣ ਚ।
ਜੇ ਕੋਈ ਭੈਣ ਭਰਾ ਹਫਤਾ ਸਾਂਭ ਲੂ ਨਾ, ਗਾਂ ਬਹੁਤ ਵਧੀਆ,
ਹਾਂਜੀ, ਆਹ ਦੇਖ ਸਕਦੇ ਜੀ,
ਜਿੱਦਾਂ ਮਰਜ਼ੀ ਵੀਰ ਜੀ, ਠੰਡੀ ਸੀਰੀ ਹੈ।
ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਗੱਲ ਨਹੀਂ ਆ। ਤੇ ਆਹ ਥਣ ਵੀ ਦਿਖਾ ਦਈਏ ਤੁਹਾਨੂੰ ਇੱਕ ਵਾਰੀ ਲਾਗੇ ਤੋਂ। ਠੀਕ ਹੈ ਜੀ, ਲੈ ਜਾਓ ਜੀ। ਕਿੰਨਾ ਫਿਰ ਵੀਰ ਜੀ ਮੁੱਲ ਰੱਖਣੇ ਦਾ ਆਪਾਂ?
ਮੁੱਲ ਆਪਣੇ ਵਿੱਚ ਹੀ ਜਾਇਜ਼ ਹੀ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਇੱਕ ਇੱਕ ਦੋ ਦੋ ਫੋਨਾਂ ਦੇ ਪਹਿਲੇ ਫੋਨਾਂ ਦੇ ਵਿਕਣ ਵਾਲੇ ਮੁੱਲ ਆ।
ਹਾਂਜੀ, ਠੀਕ ਆ।
ਮੁੱਲ ਵੀਰ ਜੀ ਭਾਵੇਂ ਤਾਂ ਕਰ ਲਓ ਚਾਲੀ ਬਤਾਲੀ ਕਰ ਲਓ, ਪੈਂਤੀ ਹਜ਼ਾਰ ਚ ਛੋਟ ਕਰ ਦਾਂਗੇ ਵੀਰ ਜੀ।
ਅੱਛਾ, ਪੈਂਤੀ ਚ ਛੋਟ ਕਰ ਦੋਗੇ।
ਹਾਂਜੀ ਜੀ। ਬਾਕੀ ਵੈੜ ਵੇਖੋ ਚੰਗੀ ਆ।
ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ ਹਨਾ?
ਬਿਲਕੁਲ ਬਿਲਕੁਲ ਹਾਂਜੀ।
ਤੇ ਹੁਣ ਆ ਗਿਆ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ ਬਾਰਾਂ ਕੁ ਲੀਟਰ ਦੇਈ ਜਾਊਗੀ।
ਅੱਛਾ,
ਹਾਂਜੀ, ਥਣ ਵੇਖੋ ਇਹਦਾ ਕਿੱਡਾ ਵਧੀਆ ਵਾ, ਕਿਉਂਕਿ ਲਗਭਗ ਲਗ ਇਕੱਠੀਆਂ ਹੀ ਸੂੰਦੀਆਂ ਵਾ, ਇੱਕੇ ਘਰੋਂ ਲਈਆਂ ਆਪਾਂ।
ਠੀਕ ਹੈ, ਤੋਰੋ। ਬਾਕੀ ਇਹ ਆ ਵੀ ਕੋਈ ਦਿਹਾੜੀ ਪਹਿਲਾਂ ਸੂਪੀ, ਕਿਤੇ ਦਿਹਾੜੀ ਮਗਰੋਂ ਸੂਪੀ।
ਹਾਂਜੀ ਹਾਂਜੀ, ਬਾਕੀ ਠੰਡੀਆਂ ਬੜੀਆਂ ਵਹਿੜਾਂ, ਜਿਹੜੇ
ਠੀਕ ਹੈ। ਹੈਗੀਆਂ ਠੰਡੀਆਂ ਧੀਰਾਂ ਵਾ ਤੇ ਹੈਗੀਆਂ ਗਰਮੀ ਚ ਚੋਣ ਵਾਲੀਆਂ।
ਜਿਹੜੇ ਭੈਣ ਭਰਾ ਨੇ ਘਰ ਰੱਖਣੀ ਉਹਦੇ ਵਾਸਤੇ ਬਹੁਤ ਵਧੀਆ, ਵਪਾਰੀ ਵਾਸਤੇ ਵੀ ਠੀਕ ਆ। ਥੱਲੇ ਥੱਲੇ
ਤੇ ਬਾਕੀ ਥਣ ਇਹਦੇ ਵੀ ਆਪਾਂ ਦੇਖ ਸਕਦੇ ਆ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਠੰਡੀਆਂ ਬਰਫ ਵਾਂਗੂ ਆਈ।
ਚਲੋ ਲੈ ਜਾ ਫਿਰ। ਇਹਦਾ ਫਿਰ ਮੁੱਲ?
ਮੈਂ ਤਾਂ ਇੱਕੋ ਇੱਕੋ ਜਿਹਾ ਹੀ ਕਰ ਦਈਏ,
ਨਹੀਂ, ਇਹਦਾ ਫਰਕ ਪਾ ਦਈਏ ਥੋੜਾ ਜਿਹਾ,
ਇਹ ਤੀਹ ਹਜ਼ਾਰ ਦੀ ਦੇ ਦਈਏ ਵੀਰ ਜੀ।
ਹਜ਼ਾਰ ਛੋਟ ਕਰ ਦਈਏ ਹੋਰ।
ਵੀਰ ਜੀ ਇਹ ਹਾਂ ਨਾ ਦੇ ਦਾਂਗੇ ਵੀਰ ਜੀ ਪੰਜੀ ਹਜ਼ਾਰ ਦੀ, ਉਹ ਚੋਂ ਹੀ ਛੋਟਾ ਛੱਪਾ ਕਰਾਂਗੇ।
ਅੱਛਾ, ਪੰਜੀ ਦੀ ਦੇ ਦੇਣੀ।
ਜੇ ਕੋਈ ਭੈਣ ਭਰਾ ਜੋੜਾ ਲਊਗਾ ਖੁੱਲਾ ਮਾਨਤਾ ਹੋਊਗਾ, ਵੇਚਣ ਵਾਲਾ ਵੀ ਲੈ ਲਊਗਾ ਤਾਂ ਉਹਦੇ ਵਾਸਤੇ ਵੀ ਫਾਇਦੇਮੰਦ ਰਹਿਣਗੇ।
ਹਾਂਜੀ, ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਆ ਗਈ ਜਰਸੀ, ਚੰਗੇ ਕੱਦ ਕਾਠ 'ਚ ਆ ਬਾਕੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ ਜਰਸੀਆਂ ਦੇ ਹਿਸਾਬ ਨਾਲ।
ਹਾਂਜੀ,
ਦੱਸ ਦਈਏ ਇਹਦੇ ਬਾਰੇ ਵੀ।
ਇਹ ਵੀਰ ਜੀ ਮਤਲਬ ਕਿ ਦਸ ਕੁ ਦਿਨ ਖੜਦੀ ਹੈ ਸੂਣ ਚੱਲੇ।
ਅੱਛਾ,
ਹਾਂਜੀ, ਤੇ ਇਹ ਵੀ ਤੀਜਾ ਸੂਆ ਸੂਣੀ ਜੀ, ਘਰ ਦੂਜਾ ਆਂਦੇ ਆਪਾਂ ਤੀਜਾ ਮੰਨ ਕੇ ਲੈਣ, ਪਰ
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਤੇ ਸੋਲਾਂ ਸਤਾਰਾਂ ਲੀਟਰ ਆਰਾਮ ਨਾਲ ਦੇ ਦੂ ਵੀਰ ਜੀ।
ਤੋਰੋ ਫਿਰ ਇਹਨਾਂ ਨੂੰ।
ਕਰ ਜਨਾ ਥੱਲੇ ਕੱਦ ਵਜਨ ਵੇਖੋ ਕਿੱਦਾਂ ਐਚ ਐਫ ਗਵਾਂ ਵਧੀਆ ਕੱਦ ਆ, ਰੰਗ ਰੂਪ ਵੀ ਬੜਾ ਸਾਫ ਆ। ਅੱਛਾ ਤੇ ਲੈ ਆਉਣ ਲੈਣ
ਆਹ ਦੇਖ ਸਕਦੇ ਜੀ ਥਣ ਦੇ ਲਾਗੇ ਤਾਂ ਇੱਕ ਵਾਰੀ।
ਸਪੈਸ਼ਲ ਬੰਦੇ ਨੂੰ ਸੱਦਿਆ ਅੱਜ ਨਾਨਕਿਆਂ ਤੋਂ, ਥੱਲੇ ਗਾਈਆਂ ਦੇ ਥੱਲੇ ਬਹਿ ਕੇ ਵੇਖਣ ਲਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਚੱਲ ਤੇ ਲੰਘਣਾ ਮੁੱਕਾ ਦੇ ਪੁੱਤ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਮੈਂ ਨਾ ਵੀ ਆਪਾਂ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ, ਕਿਉਂਕਿ ਦਸ ਦਿਨ ਖੜਦੀ ਹੈ ਵੈੜ, ਤੇ ਜਿਹੜਾ ਭੈਣ ਭਰਾ ਫੋਨ ਲਾਊਗਾ ਉਹਨੂੰ ਫੋਨ ਤੋਂ ਉਹਨੂੰ ਆਪਾਂ ਸਾਂਭ ਛੱਡ ਕੇ ਦੇਵਾਂਗੇ।
ਹਾਂਜੀ, ਹੁਣ ਦੇ ਹੁਣ ਦੇ ਹਿਸਾਬ ਨਾਲ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇਹ ਆ ਗਈ ਜੇ, ਇਹ ਚੰਗੀ ਸਾਂਭੀ ਹੈ ਸਰੀਰ ਉਤਰਾ ਕਿਸੇ ਨੇ।
ਇਹ ਆ ਵੀ ਨਿੱਕੇ ਨਿੱਕੇ ਸਿੰਗ ਦੇ ਹੈਗੇ ਆ, ਕਾਲੇ ਰੰਗ ਦੀ ਜਰਸੀ 'ਚ ਆ।
ਬਹੁਤੀ ਠੰਡੀ ਇਹ ਵੀ, ਬਰਫ ਵਾਂਗੂ ਹੀ, ਜਿੱਦਾਂ ਮਰਜ਼ੀ ਥੱਲੇ ਹੀ ਵੜ ਜਾਓ ਭਾਵੇਂ ਇਹਦੇ।
ਅੱਛਾ,
ਫੇਸ ਕੁਆਲਿਟੀ ਵੇਖੋ ਦੀ ਨਾਲੇ।
ਹੈਗੀ ਠੰਡੀ ਧੀਰੀ ਆ।
ਹਾਂ, ਸਿੰਘ ਹੈਗਾ ਦੋ ਦੋ ਇੰਚ, ਤਿੰਨ ਤਿੰਨ ਇੰਚ ਆ ਸਾਰਾ ਸਿੰਘ।
ਅੱਛਾ,
ਹਾਂ, ਨਾ ਹੋਇਆ ਵਰਗੇ ਝੁੰਗੀ ਹੈ ਨਾਲੇ, ਜਿਹੜਾ ਭੈਣ ਭਰਾ ਝੁੰਗੀ ਮੰਗਦੇ ਨਾ, ਉਹਨਾਂ ਵਾਸਤੇ ਵਧੀਆ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਦੀ ਤੇਰਾਂ ਚੌਦਾਂ ਲੀਟਰ ਤੋਂ ਵੀ ਨਹੀਂ ਮਰਦੀ, ਵਧੀਆ ਰਹੂਗੀ।
ਤੋਰੋ ਫਿਰ, ਤੋਰ ਦੋ ਫਿਰ ਇਹਨੂੰ।
ਬੂਥੀ ਵੇਖੋ ਕਿੰਨੀ ਸ਼ਾਨਦਾਰ ਆ। ਲੈ ਪੁੱਤ, ਚੱਲ ਲੋਕੀ ਬੱਚੀਆਂ ਸਾਰੀਆਂ ਠੰਡੀਆਂ ਧੀਰੀਆਂ ਵੀਰ ਜੀ।
ਇਹ ਆ ਵੀ ਸ਼ਾਂਤ ਜਿਹੇ ਸੁਭਾਅ ਦੀਆਂ ਵਾ ਅੱਜ ਸਾਰੀਆਂ। ਬਾਕੀ ਇਹਦੇ ਵੀ ਥਣ ਕਰੀ ਦੇਖ ਸਕਦੇ ਲਾਗੇ ਤੋਂ ਆਪਾਂ।
ਆ ਫੇਸ ਵਿਖਾਓ ਵੀਰ ਜੀ, ਛੋਟਾ ਜਿਹਾ ਫੇਸ।
ਲੈ ਜਾ।
ਚੱਲ ਅੱਛੀ ਬਈ। ਹੂੰ ਚੱਲ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ, ਜੇ ਤੇ ਇਹ ਵੀ ਸਮਾ ਕੇ ਦੇਈਏ ਫਿਰ ਤੇ ਵੱਛੀ ਤੁਹਾਨੂੰ ਪਤਾ ਪੰਤਾਲੀ ਹਜ਼ਾਰ ਦੀ ਹੈਗੀ ਆ, ਪਰ ਹੁਣ ਨਾ ਆਪਾਂ ਪੰਤਾਲੀ ਦੇਣੀ ਨਾ ਚਾਲੀ ਦੇਣੀ ਆ, ਇਹ ਵੀਰ ਜੀ ਸੈਂਤੀ ਹਜ਼ਾਰ ਤੇ ਛੋਟ ਛੱਪਾ ਕਰ ਦਾਂਗੇ।
ਹਾਂਜੀ ਹਾਂਜੀ। ਅੱਛਾ, ਸੈਂਤੀ ਚੋਂ ਛੋਟ ਕਰ ਦੋਗੇ ਤੇ।
ਹਾਂਜੀ, ਭੈਣ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਅੱਛਾ, ਠੀਕ, ਫੋਨ ਲਾਵੇ ਕੋਈ ਜ਼ਰੂਰ ਇੱਕ ਵਾਰੀ, ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।